ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। America ਨੇ ਭਾਰਤ ਉੱਤੇ ਪੱਚੀ ਫੀਸਦੀ ਲਗਾਇਆ ਟੈਰਿਫ, ਇੱਕ ਅਗਸਤ ਤੋਂ ਅਮਰੀਕੀ ਟੈਰਿਫ ਹੋਣਗੇ ਪ੍ਰਭਾਵੀ। ਰੂਸ ਦੇ ਭੂਚਾਲ ਤੋਂ ਬਾਅਦ ਅਮਰੀਕਾ ਦੇ ਵਿੱਚ ਐਡਵਾਈਜ਼ਰੀ ਜਾਰੀ, ਸੁਨਾਮੀ ਲਹਿਰਾਂ ਦੀ ਮਾਰ ਤੋਂ ਬਚਣ ਲਈ ਕਿਹਾ। ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਧਿਆ ਗਰਮੀ ਦਾ ਕਹਿਰ, ਘਰ ਦੇ ਅੰਦਰ ਰਹਿਣ ਦੀ ਲੋਕਾਂ ਨੂੰ ਦਿੱਤੀ ਸਲਾਹ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਉੱਤੇ ਸਖਤ ਰੁਖ ਅਪਣਾਇਆ। ਟਰੰਪ ਨੇ ਭਾਰਤ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਇਹ ਐਲਾਨ ਉਹਨਾਂ ਨੇ ਖੁਦ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਕੀਤਾ ਹੈ। ਔਰ ਡੋਨਾਲਡ ਟਰੰਪ ਨੇ ਇਹ ਵੀ ਆਖਿਆ ਹੈ ਕਿ ਭਾਰਤ ਰੂਸ ਤੋਂ ਹਥਿਆਰ ਵੀ ਖਰੀਦਦਾ ਹੈ ਤੇ ਤੇਲ ਵੀ ਖਰੀਦਦਾ ਹੈ, ਇਸ ਲਈ ਭਾਰਤ ਦੇ ਉੱਤੇ ਜੁਰਮਾਨਾ ਲਗਾਇਆ ਜਾ ਰਿਹਾ ਹੈ। ਸੋ ਇਹ ਟੈਰਿਫ ਇੱਕ ਅਗਸਤ ਤੋਂ ਪ੍ਰਭਾਵੀ ਕੀਤੇ ਜਾ ਰਹੇ ਨੇ। ਇੱਕ ਅਗਸਤ ਤੋਂ ਭਾਰਤ ਦੇ ਉੱਤੇ ਅਮਰੀਕਾ ਦੇ ਵੱਲੋਂ ਪੱਚੀ ਫੀਸਦੀ ਟੈਰਿਫ ਲਾਗੂ ਕਰ ਦਿੱਤੇ ਜਾਣਗੇ। America ਨੇ ਇੱਕ ਅਗਸਤ ਦੀ ਡੈਡਲਾਈਨ ਖਤਮ ਹੋਣ ਤੋਂ ਪਹਿਲਾਂ ਹੀ ਭਾਰਤ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਟਰੰਪ ਨੇ ਆਖਿਆ ਹੈ ਕਿ ਇਹ ਇੱਕ ਅਗਸਤ ਤੋਂ ਭਾਰਤ ਤੇ ਲਾਗੂ ਹੋਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਖੁਦ ਇਸ ਦਾ ਐਲਾਨ ਕੀਤਾ ਹੈ। ਦਰਅਸਲ ਭਾਰਤ ਤੇ ਅਮਰੀਕਾ ਵਿਚਾਲੇ ਵਪਾਰ ਸਮਝੌਤੇ ਨੂੰ ਲੈ ਕੇ ਲੰਬੇ ਸਮੇਂ ਤੋਂ ਗੱਲਬਾਤ ਚੱਲ ਰਹੀ ਸੀ। ਹੁਣ ਟਰੰਪ ਨੇ ਖੁਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਡੋਨਾਲਡ ਟਰੰਪ ਦਾ ਕਹਿਣਾ ਹੈ ਕਿ ਭਾਰਤ ਸਾਡਾ ਦੋਸਤ ਹੈ, ਪਰ ਅਸੀਂ ਪਿਛਲੇ ਕਈ ਸਾਲਾਂ 'ਚ ਭਾਰਤ ਨਾਲ ਮੁਕਾਬਲਤਨ ਘੱਟ ਵਪਾਰ ਕੀਤਾ ਹੈ, ਕਿਉਂਕਿ ਉਹਨਾਂ ਦੇ ਟੈਰਿਫ ਬਹੁਤ ਜ਼ਿਆਦਾ ਨੇ, ਜੋ ਕਿ ਦੁਨੀਆ 'ਚ ਸਭ ਤੋਂ ਵੱਧ ਨੇ। ਇਸ ਤੋਂ ਇਲਾਵਾ ਭਾਰਤ ਨੇ ਹਮੇਸ਼ਾ ਰੂਸ ਤੋਂ ਆਪਣੇ ਫੌਜੀ ਉਪਕਰਨਾਂ ਦਾ ਵੱਡਾ ਹਿੱਸਾ ਖਰੀਦਿਆ ਹੈ। ਹਰ ਕੋਈ ਚਾਹੁੰਦਾ ਹੈ ਕਿ ਰੂਸ ਯੂਕਰੇਨ ਦੇ ਵਿੱਚ ਕਤਲੇਆਮ ਨੂੰ ਰੋਕੇ। ਸਭ ਕੁਝ ਚੰਗਾ ਨਹੀਂ ਹੈ, ਇਸ ਲਈ ਹੁਣ ਭਾਰਤ ਨੂੰ ਇੱਕ ਅਗਸਤ ਤੋਂ ਪੱਚੀ ਫੀਸਦੀ ਟੈਰਿਫ ਦੇਣਾ ਪਵੇਗਾ ਤੇ ਇਸ ਤੋਂ ਇਲਾਵਾ ਇਹਨਾਂ ਕਾਰਨਾਂ ਕਰਕੇ ਜੁਰਮਾਨਾ ਵੀ ਲੱਗੇਗਾ। ਇਸ ਵੱਲ ਧਿਆਨ ਦੇਣ ਲਈ ਧੰਨਵਾਦ। ਧਿਆਨ ਦੇਣ ਯੋਗ ਹੈ ਕਿ ਇਸ ਵਿੱਤੀ ਸਾਲ ਦੀ ਅਪ੍ਰੈਲ ਜੂਨ ਤਿਮਾਹੀ 'ਚ ਭਾਰਤ ਦਾ ਅਮਰੀਕਾ ਨੂੰ ਨਿਰਯਾਤ ਬਾਈ ਪੁਆਇੰਟ ਅੱਠ ਫੀਸਦੀ ਵੱਧ ਕੇ ਪੱਚੀ ਪੁਆਇੰਟ ਇਕਵੰਜਾ ਬਿਲੀਅਨ ਡਾਲਰ ਹੋ ਗਿਆ, ਜਦਕਿ ਆਯਾਤ ਗਿਆਰਾਂ ਪੁਆਇੰਟ ਅਠਾਹਠ ਫੀਸਦੀ ਵੱਧ ਕੇ ਬਾਰਾਂ ਪੁਆਇੰਟ ਛਿਆਸੀ ਬਿਲੀਅਨ ਡਾਲਰ ਹੋ ਗਿਆ। ਦਰਅਸਲ ਭਾਰਤ ਸਰਕਾਰ ਪਿਛਲੇ ਕਈ ਸਾਲਾਂ ਤੋਂ ਰੂਸ ਤੋਂ ਸਭ ਤੋਂ ਵੱਧ ਕੱਚਾ ਤੇਲ ਬਰਾਮਦ ਕਰ ਰਹੀ ਹੈ, ਜਿਸ ਕਾਰਨ ਅਮਰੀਕੀ ਰਾਸ਼ਟਰਪਤੀ ਨੇ ਭਾਰਤ ਤੇ ਜੁਰਮਾਨੇ ਦੇ ਨਾਲ-ਨਾਲ ਪੱਚੀ ਫੀਸਦੀ ਟੈਰਿਫ ਲਗਾਇਆ ਹੈ। ਰੂਸ ਤੇ ਯੂਕਰੇਨ ਦਰਮਿਆਨ ਪਿਛਲੇ ਤਿੰਨ ਸਾਲਾਂ ਤੋਂ ਜਾਰੀ ਜੰਗ ਕਾਰਨ ਯੂਰਪੀ ਦੇਸ਼ਾਂ ਨੇ ਰੂਸ ਤੇ ਕਈ ਪਾਬੰਦੀਆਂ ਲਗਾਈਆਂ ਨੇ। ਯੂਰਪੀ ਦੇਸ਼ ਰੂਸ ਤੋਂ ਕੱਚਾ ਤੇਲ ਤੇ ਗੈਸ ਆਯਾਤ ਨਹੀਂ ਕਰ ਰਹੇ। ਦੂਜੇ ਪਾਸੇ ਭਾਰਤ ਕਈ ਸਾਲਾਂ ਤੋਂ ਰੂਸ ਤੋਂ ਸਸਤਾ ਕੱਚਾ ਤੇਲ ਖਰੀਦ ਰਿਹਾ ਹੈ, ਜੋ ਕਿ ਅਮਰੀਕਾ ਤੇ ਯੂਰਪ ਨੂੰ ਪਸੰਦ ਨਹੀਂ। ਇਸ ਕਾਰਨ ਅਮਰੀਕੀ ਰਾਸ਼ਟਰਪਤੀ ਨੇ ਭਾਰਤ ਤੇ ਪੱਚੀ ਫੀਸਦੀ ਟੈਰਿਫ ਤੇ ਜੁਰਮਾਨਾ ਲਗਾਇਆ ਹੈ। ਹੁਣ ਇਸ ਉੱਤੇ ਭਾਰਤ ਦਾ ਕੀ ਪ੍ਰਤੀਕਰਮ ਆਵੇਗਾ, ਇਹ ਵੀ ਵੇਖਣਯੋਗ ਬਣਿਆ ਹੋਇਆ ਹੈ। ਦੂਜੇ ਪਾਸੇ ਭਾਰਤ ਅਮਰੀਕਾ ਨੂੰ ਕੀ ਮੋੜਵਾਂ ਜਵਾਬ ਦਿੰਦਾ ਹੈ, ਇਸ ਉੱਤੇ ਵੀ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਰੂਸ ਦੇ ਵਿੱਚ ਅੱਠ ਦਸ਼ਮਲਵ ਅੱਠ ਦੀ ਤੀਬਰਤਾ ਵਾਲੇ ਭੂਚਾਲ ਕਰਕੇ ਬਹੁਤ ਸਾਰੀ ਤਬਾਹੀ ਵੀ ਮਚੀ ਤੇ ਇਸ ਕਰਕੇ ਦੇਸ਼ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਤਰਥੱਲੀ ਮਚ ਗਈ ਹੈ। ਬਹੁਤ ਹੀ ਭਿਆਨਕ ਤੂਫਾਨ ਸੀ, ਜਿਸ ਤੋਂ ਬਾਅਦ ਵੱਖ-ਵੱਖ ਦੇਸ਼ਾਂ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਤੇ ਹੁਣ ਰੂਸ ਦੇ ਇਸ ਭੂਚਾਲ ਤੋਂ ਬਾਅਦ America ਨੇ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ। America ਤੱਕ ਸੁਨਾਮੀ ਦੀਆਂ ਲਹਿਰਾਂ ਦੀ ਮਾਰ ਪਈ ਹੈ। America ਦਾ ਕਹਿਣਾ ਹੈ ਕਿ ਕਈ ਫੁੱਟ ਉੱਚੀਆਂ ਸੁਨਾਮੀ ਦੀਆਂ ਲਹਿਰਾਂ ਸੀ। America ਨੇ ਆਪਣੇ ਤੱਟਵਰਤੀ ਇਲਾਕਿਆਂ ਦੇ ਵਿੱਚ ਵੀ ਵੱਡੀਆਂ ਸੁਨਾਮੀ ਦੀਆਂ ਲਹਿਰਾਂ ਵਾਲੀ ਐਡਵਾਈਜ਼ਰੀ ਜਾਰੀ ਕੀਤੀ ਹੈ। ਲੋਕਾਂ ਨੂੰ ਪਾਣੀ ਤੋਂ ਦੂਰ ਰਹਿਣ ਵਾਸਤੇ ਅਪੀਲ ਕੀਤੀ ਗਈ ਹੈ। ਇਹ ਐਡਵਾਈਜ਼ਰੀ ਇਕੱਲੇ America ਨੇ ਨਹੀਂ, ਕੁਝ ਹੋਰ ਦੇਸ਼ਾਂ ਨੇ ਵੀ ਜਾਰੀ ਕੀਤੀ ਹੈ। ਰੂਸ ਦੇ ਕੈਮਚਟਕਾ ਖੇਤਰ 'ਚ ਸ਼ਕਤੀਸ਼ਾਲੀ ਭੂਚਾਲ ਮਗਰੋਂ ਦੁਨੀਆ ਭਰ ਦੇ ਕਈ ਹਿੱਸੇ ਅਲਰਟ ਹੋ ਗਏ ਨੇ ਅਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤੇ ਗਏ ਨੇ। ਕੈਮਚਟਕਾ ਰੂਸ ਦਾ ਦੂਰ ਪੂਰਬੀ ਖੇਤਰ ਹੈ, ਜੋ ਪ੍ਰਸ਼ਾਂਤ ਮਹਾਸਾਗਰ ਵੱਲ ਖੁੱਲ੍ਹਦਾ ਹੈ। ਹੁਣ ਭੂਚਾਲ ਤੋਂ ਬਾਅਦ ਉੱਥੇ ਸੁਨਾਮੀ ਨੇ ਤਬਾਹੀ ਮਚਾਈ ਹੈ। ਰੂਸ ਦੇ ਨਾਲ-ਨਾਲ ਜਾਪਾਨ ਤੇ ਅਮਰੀਕੀ ਏਜੰਸੀਆਂ ਵੱਲੋਂ ਸੁਨਾਮੀ ਦੀ ਚੇਤਾਵਨੀ ਜਾਰੀ ਹੋਣ ਮਗਰੋਂ ਇਸ ਭੂਚਾਲ ਕਾਰਨ ਉੱਠੀਆਂ ਲਹਿਰਾਂ ਅਮਰੀਕੀ ਤੱਟਾਂ ਨਾਲ ਟਕਰਾਈਆਂ ਨੇ। ਫ੍ਰੈਂਚ ਪੋਲੀਨੇਸ਼ੀਆ ਦੇ ਅਧਿਕਾਰੀਆਂ ਨੇ ਨੂਕੂ ਹਿਵਾ ਟਾਪੂ ਲਈ ਵੱਧ ਤੋਂ ਵੱਧ ਲਹਿਰਾਂ ਦੀ ਉਚਾਈ ਦੀ ਭਵਿੱਖਬਾਣੀ ਸੱਤ ਪੁਆਇੰਟ ਦੋ ਫੁੱਟ ਤੋਂ ਵਧਾ ਕੇ ਤੇਰਾਂ ਫੁੱਟ ਕਰ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਲਹਿਰ ਇੱਕ ਵਜੇ ਸਥਾਨਕ ਸਮੇਂ ਤੋਂ ਬਾਅਦ ਕਿਸੇ ਵੀ ਸਮੇਂ ਆਉਣ ਦੀ ਉਮੀਦ ਹੈ। ਨੂਕੂ ਹਿਵਾ ਪ੍ਰਸ਼ਾਂਤ ਮਹਾਸਾਗਰ 'ਚ ਮਾਰਕੇਸਾਸ ਟਾਪੂਆਂ 'ਚ ਸਭ ਤੋਂ ਵੱਡਾ ਹੈ। ਤਾਜ਼ਾ ਬਿਆਨ 'ਚ ਕਿਹਾ ਗਿਆ ਹੈ ਕਿ ਹੋਰ ਮਾਰਕੇਸਾਸ ਟਾਪੂ ਸਿਫਰ ਪੁਆਇੰਟ ਛੇ ਮੀਟਰ ਅਤੇ ਸਿਫਰ ਪੁਆਇੰਟ ਨੌਂ ਮੀਟਰ ਦੇ ਵਿਚਾਲੇ ਲਹਿਰਾਂ ਦੀ ਉਚਾਈ ਤੋਂ ਪ੍ਰਭਾਵਿਤ ਹੋਣਗੇ। ਪਹਿਲਾਂ ਅਸੀਂ ਸੁਣਿਆ ਸੀ ਕਿ ਓਆਹੂਕਾ ਅਤੇ ਹਿਵਾ ਊਆ ਲਈ ਤਿੰਨ ਪੁਆਇੰਟ ਛੇ ਫੁੱਟ ਅਤੇ ਸੱਤ ਪੁਆਇੰਟ ਦੋ ਫੁੱਟ ਦੇ ਵਿਚਾਲੇ ਲਹਿਰਾਂ ਦੀ ਉਮੀਦ ਹੈ। ਰਾਸ਼ਟਰੀ ਮੌਸਮ ਸੇਵਾ ਯੂਰੇਕਾ ਦੇ ਅਨੁਸਾਰ ਕੈਲੀਫੋਰਨੀਆ ਤੱਟ ਦੇ ਕੁਝ ਹਿੱਸਿਆਂ ਦੇ ਨਾਲ ਸੁਨਾਮੀ ਲਹਿਰਾਂ ਉੱਠ ਰਹੀਆਂ ਨੇ, ਕਿਉਂਕਿ ਸਵੇਰੇ ਜਲਦੀ ਇੱਥੇ ਪਹੁੰਚਣਾ ਸ਼ੁਰੂ ਹੋ ਗਈਆਂ ਸੀ। ਬੇ ਏਰੀਆ ਮੌਸਮ ਸੇਵਾ ਦਾ ਕਹਿਣਾ ਹੈ ਕਿ ਸੈਨ ਫਰਾਂਸਿਸਕੋ 'ਚ ਪੰਦਰਾਂ ਮਿੰਟਾਂ ਦੇ ਅੰਦਰ ਢਾਈ ਫੁੱਟ ਤੱਕ ਦੀਆਂ ਲਹਿਰਾਂ ਉੱਠ ਰਹੀਆਂ ਨੇ। ਮੌਸਮ ਸੇਵਾ ਨੇ ਅੱਗੇ ਕਿਹਾ ਹੈ ਕਿ ਇਹ ਸਮੁੰਦਰੀ ਕੰਢਿਆਂ ਅਤੇ ਬੰਦਰਗਾਹਾਂ ਦੇ ਨਾਲ ਕੁਝ ਗੰਭੀਰ ਖਤਰਨਾਕ ਧਾਰਾਵਾਂ ਪੈਦਾ ਕਰ ਸਕਦਾ ਹੈ। ਅੱਜ ਪਾਣੀ ਤੋਂ ਦੂਰ ਰਹਿਣਾ ਚੰਗਾ ਵਿਚਾਰ ਹੈ। ਕ੍ਰਿਸੈਂਟ ਸਿਟੀ ਦੇ ਵਿੱਚ ਹੁਣ ਤੱਕ ਰਿਕਾਰਡ ਕੀਤੀ ਗਈ ਵੱਧ ਤੋਂ ਵੱਧ ਲਹਿਰਾਂ ਦੀ ਉਚਾਈ ਤਿੰਨ ਪੁਆਇੰਟ ਛੇ ਫੁੱਟ ਹੈ, ਜਿਵੇਂ ਕਿ ਪਹਿਲਾਂ ਰਿਪੋਰਟ ਕੀਤੀ ਗਈ ਸੀ। America ਦੇ ਵਿੱਚ ਹੋਰ ਥਾਵਾਂ ਤੇ ਵਾਸ਼ਿੰਗਟਨ ਰਾਜ ਦੇ ਲਾ ਪੁਸ਼ ਅਤੇ ਵੈਸਟਪੋਰਟ ਦੇ ਵਿੱਚ ਵੀ ਲਹਿਰਾਂ ਦੀ ਰਿਪੋਰਟ ਕੀਤੀ ਜਾ ਰਹੀ ਹੈ। ਜਦੋਂ ਤੋਂ ਆਧੁਨਿਕ ਭੂਚਾਲ ਵਿਗਿਆਨ ਉੱਨੀ ਸੌ ਦੇ ਵਿੱਚ ਸ਼ੁਰੂ ਹੋਇਆ ਹੈ, ਰੂਸ ਦੇ ਤੱਟ ਤੇ ਅੱਠ ਪੁਆਇੰਟ ਅੱਠ ਤੀਬਰਤਾ ਵਾਲੇ ਭੂਚਾਲ ਨਾਲੋਂ ਸਿਰਫ ਪੰਜ ਭੂਚਾਲ ਹੀ ਤੇਜ਼ ਰਹੇ ਨੇ। ਰਿਕਾਰਡ ਤੇ ਸਭ ਤੋਂ ਸ਼ਕਤੀਸ਼ਾਲੀ ਚੀਲੀ ਦੇ ਵਿੱਚ ਉੱਨੀ ਸੌ ਸੱਠ ਦਾ ਵਾਲਡੀਵੀਆ ਭੂਚਾਲ ਹੈ। ਇਸ ਦੌਰਾਨ ਨੌਂ ਪੁਆਇੰਟ ਪੰਜ ਤੀਬਰਤਾ ਦਾ ਭੂਚਾਲ ਰਿਕਾਰਡ ਕੀਤਾ ਗਿਆ ਸੀ। ਰੂਸ ਦੇ ਕਾਮਚਟਕਾ ਪ੍ਰਾਇਦੀਪ ਦੇ ਨੇੜੇ ਆਇਆ ਭੂਚਾਲ ਦੋ ਹਜ਼ਾਰ ਗਿਆਰਾਂ 'ਚ ਜਾਪਾਨ 'ਚ ਆਏ ਮਹਾਨ ਤੋਹੋਕੂ ਭੂਚਾਲ ਤੋਂ ਬਾਅਦ ਰਿਕਾਰਡ ਕੀਤਾ ਗਿਆ ਸਭ ਤੋਂ ਸ਼ਕਤੀਸ਼ਾਲੀ ਭੂਚਾਲ ਹੈ, ਜਿੱਥੇ ਇੱਕ ਵਿਨਾਸ਼ਕਾਰੀ ਸੁਨਾਮੀ ਸ਼ੁਰੂ ਹੋਈ ਅਤੇ ਫੁਕੁਸ਼ੀਮਾ ਦਾਈਚੀ ਪਰਮਾਣੂ ਤਬਾਹੀ ਦਾ ਕਾਰਨ ਬਣਿਆ। ਉੱਨੀ ਸੌ ਬਵੰਜਾ ਦੇ ਵਿੱਚ ਕਾਮਚਟਕਾ ਪ੍ਰਾਇਦੀਪ ਦੇ ਨੇੜੇ ਇਸੇ ਖੇਤਰ ਦੇ ਵਿੱਚ ਨੌਂ ਦੀ ਤੀਬਰਤਾ ਵਾਲਾ ਪਿਛਲਾ ਭੂਚਾਲ ਆਇਆ ਸੀ। ਜਾਪਾਨ ਦੀ ਮੌਸਮ ਵਿਗਿਆਨ ਏਜੰਸੀ ਨੇ ਕਾਂਟੋ ਤੋਂ ਵਾਕਾਯਾਮਾ ਤੱਕ ਤੱਟਵਰਤੀ ਰੇਖਾਵਾਂ ਲਈ ਸੁਨਾਮੀ ਚੇਤਾਵਨੀ ਪੱਧਰ ਨੂੰ ਐਡਵਾਈਜ਼ਰੀ ਤੱਕ ਘਟਾ ਦਿੱਤਾ ਹੈ।
ਪਰ ਹੋਕਾਈਡੋ ਅਤੇ ਤੋਹੋਕੂ ਦੇ ਕੁਝ ਹਿੱਸਿਆਂ ਦੇ ਲਈ ਚੇਤਾਵਨੀ ਦੇ ਉੱਚ ਪੱਧਰ ਤੇ ਬਣਿਆ ਹੋਇਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸੁਨਾਮੀ ਹਜੇ ਵੀ ਵੇਖੀ ਜਾ ਰਹੀ ਹੈ ਤੇ ਨੁਕਸਾਨ ਦਾ ਖਤਰਾ ਬਣਿਆ ਹੋਇਆ ਹੈ। ਉਹਨਾਂ ਆਖਿਆ ਹੈ ਕਿ ਤੱਟਵਰਤੀ ਖੇਤਰਾਂ ਦੇ ਲੋਕਾਂ ਨੂੰ ਉੱਚੀਆਂ ਜ਼ਮੀਨਾਂ ਜਾਂ ਖਾਲੀ ਇਮਾਰਤਾਂ ਵਰਗੀਆਂ ਸੁਰੱਖਿਅਤ ਥਾਵਾਂ ਤੇ ਜਾਣਾ ਚਾਹੀਦਾ ਹੈ। ਲਗਭਗ ਉਸੇ ਤੀਬਰਤਾ ਦੇ ਪਿਛਲੇ ਭੂਚਾਲਾਂ ਤੋਂ ਸੁਨਾਮੀ ਨਿਰੀਖਣ ਰਿਕਾਰਡਾਂ ਦੇ ਆਧਾਰ ਤੇ ਅਧਿਕਾਰੀਆਂ ਦਾ ਅੰਦਾਜ਼ਾ ਹੈ ਕਿ ਉੱਚ ਸੁਨਾਮੀ ਸਥਿਤੀਆਂ ਘੱਟੋ-ਘੱਟ ਇੱਕ ਦਿਨ ਲਈ ਜਾਰੀ ਰਹਿਣਗੀਆਂ। ਤੇ ਉਧਰ ਲੱਖਾਂ ਅਮਰੀਕਨਜ਼ ਤਿੰਨ ਅੰਕਾਂ ਵਾਲੀ ਗਰਮੀ ਦੀ ਲਹਿਰ ਤੋਂ ਪਰੇਸ਼ਾਨ ਨੇ, ਯਾਨੀ ਕਿ ਗਰਮੀ ਦਾ ਅੰਕੜਾ ਜਾਂ ਤਾਪਮਾਨ ਜਿਹੜਾ ਉਹ ਤਿੰਨ ਡਿਜਿਟਸ ਤੱਕ ਪਹੁੰਚ ਗਿਆ ਹੈ। ਸੌ ਡਿਗਰੀ ਫਾਰਨਹਾਈਟ ਤੱਕ ਗਰਮੀ ਅਮਰੀਕਾ ਦੇ ਵਿੱਚ ਪੈ ਰਹੀ ਹੈ, ਤਰਾਹੀ ਤਰਾਹੀ ਮਚੀ ਹੋਈ ਹੈ। ਬਹੁਤ ਸਾਰੇ ਸੂਬੇ ਅਜਿਹੇ ਨੇ ਜਿਨ੍ਹਾਂ ਦੇ ਮੇਅਰਸ ਦੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਸਖਤ ਬੇਨਤੀ ਕੀਤੀ ਗਈ ਹੈ ਕਿ ਉਹ ਠੰਡੀਆਂ ਥਾਵਾਂ ਤੇ ਰਹਿਣ। ਗਰਮੀ ਦਾ ਕਹਿਰ ਇੰਨਾ ਜ਼ਿਆਦਾ ਹੈ ਕਿ ਲੋਕਾਂ ਨੂੰ ਘਰ ਦੇ ਅੰਦਰ ਰਹਿਣ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਹੈ ਕਿ ਉਹ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਹੀ ਰਹਿਣ। ਲੋਕਾਂ ਵਾਸਤੇ ਕੂਲਿੰਗ ਸੈਂਟਰ ਵੀ ਸਥਾਪਿਤ ਕੀਤੇ ਜਾ ਰਹੇ ਨੇ। ਅਮਰੀਕਾ ਭਰ 'ਚ ਲੱਖਾਂ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ, ਕਿਉਂਕਿ ਦੇਸ਼ ਦਾ ਲਗਭਗ ਅੱਧਾ ਹਿੱਸਾ ਗਰਮੀ ਦੀ ਲਪੇਟ ਦੇ ਵਿੱਚ ਹੈ। ਰਾਸ਼ਟਰੀ ਮੌਸਮ ਸੇਵਾ ਦੇ ਅਨੁਸਾਰ ਗਰਮੀ ਸੰਬੰਧੀ ਸਲਾਹਾਂ ਮੱਧ ਪੱਛਮ, ਦੱਖਣ ਪੂਰਬ ਤੇ ਉੱਤਰ ਪੂਰਬ ਦੇ ਕੁਝ ਹਿੱਸਿਆਂ 'ਚ ਇੱਕ ਸੌ ਅਠਾਹਠ ਮਿਲੀਅਨ ਅਮਰੀਕਨਜ਼ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਨਿਊਯਾਰਕ ਦੀ ਗਵਰਨਰ ਕੈਥੀ ਹੋਚਲ ਨੇ ਨਿਊਯਾਰਕ ਵਾਸੀਆਂ ਨੂੰ ਕਮਜ਼ੋਰ ਗੁਆਂਢੀਆਂ ਦਾ ਧਿਆਨ ਰੱਖਣ ਦੀ ਅਪੀਲ ਕੀਤੀ ਹੈ ਅਤੇ ਆਖਿਆ ਹੈ ਕਿ ਰਾਜ ਵਿੱਚ ਮੌਸਮੀ ਮੌਤਾਂ ਦਾ ਸਭ ਤੋਂ ਵੱਡਾ ਕਾਰਨ ਗਰਮੀ ਹੈ। ਇਸ ਖੇਤਰ 'ਚ ਤੂਫਾਨ ਆਉਣ ਤੋਂ ਇੱਕ ਦਿਨ ਬਾਅਦ ਵੀਰਵਾਰ ਨੂੰ ਮੌਸਮ ਠੰਡਾ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਐਨਵਾਈਸੀ ਐਮਰਜੈਂਸੀ ਮੈਨੇਜਮੈਂਟ ਨੇ ਐਕਸ ਦੇ ਉੱਤੇ ਕਿਹਾ ਹੈ ਕਿ ਬਹੁਤ ਜ਼ਿਆਦਾ ਗਰਮੀ ਖਤਰਨਾਕ ਹੈ ਤੇ ਜਾਨਲੇਵਾ ਹੋ ਸਕਦੀ ਹੈ। ਲੋਕਾਂ ਨੂੰ ਜਿੰਨਾ ਸੰਭਵ ਹੋ ਸਕੇ ਏਅਰ ਕੰਡੀਸ਼ਨਡ ਥਾਵਾਂ ਤੇ ਘਰ ਦੇ ਅੰਦਰ ਰਹਿਣਾ ਚਾਹੀਦਾ ਹੈ। ਮੰਗਲਵਾਰ ਸਵੇਰੇ ਭੀੜ ਭੜੱਕੇ ਦੇ ਸਮੇਂ ਦੌਰਾਨ ਨਿਊਯਾਰਕ ਸਿਟੀ ਦੇ ਵਿੱਚ ਕਈ ਸਬਵੇ ਲਾਈਨਾਂ ਬਿਜਲੀ ਬੰਦ ਹੋ ਗਈਆਂ। ਅਧਿਕਾਰੀਆਂ ਨੇ ਆਖਿਆ ਕਿ ਉਹ ਜਾਂਚ ਕਰ ਰਹੇ ਸਨ ਕਿ ਇਹ ਗਰਮੀ ਕਰਕੇ ਹੋਇਆ ਹੈ ਜਾਂ ਕਿਹਨਾਂ ਕਾਰਨਾਂ ਕਰਕੇ ਹੋਇਆ ਹੈ। ਸਬਵੇ ਸਵਾਰ ਨੈਟਲੀ ਹੈਨਰੀ ਦਾ ਕਹਿਣਾ ਸੀ ਕਿ ਸਾਹ ਲੈਣ ਯੋਗ ਸੀ, ਪਰ ਸਾਰਾ ਕੁਝ ਬਹੁਤ ਸ਼ਾਰਟ ਸੀ। ਨਿਊਯਾਰਕ ਰਾਜ ਦੀਆਂ ਸਹੂਲਤਾਂ ਤੇ ਸਵਿਮਿੰਗ ਪੂਲ ਦੇ ਘੰਟੇ ਵਧਾ ਦਿੱਤੇ ਗਏ ਨੇ ਤੇ ਲੋਕਾਂ ਨੂੰ ਗਰਮੀ ਤੋਂ ਬਚਣ 'ਚ ਮਦਦ ਕਰਨ ਲਈ ਕੂਲਿੰਗ ਸੈਂਟਰ ਸਥਾਪਿਤ ਕੀਤੇ ਗਏ ਨੇ। New York city emergency management ਦੇ ਮੁੱਢਲੇ ਅੰਕੜਿਆਂ ਅਨੁਸਾਰ ਸ਼ਹਿਰ ਦੇ ਲਾਗੁਆਰਡੀਆ ਹਵਾਈ ਅੱਡੇ ਤੇ ਦੁਪਹਿਰ ਵੇਲੇ ਬੀਤੇ ਦਿਨ ਤਾਪਮਾਨ ਸੌ ਫਾਰਨਹਾਈਟ ਤੱਕ ਪਹੁੰਚ ਗਿਆ, ਜੋ ਕਿ ਜੁਲਾਈ ਦੇ ਵਿੱਚ ਇਸ ਦਿਨ ਲਈ ਇੱਕ ਰਿਕਾਰਡ ਉੱਚਾ ਪੱਧਰ ਸੀ। ਹਜੇ ਵੀ ਤਿੰਨ ਜੁਲਾਈ ਉੱਨੀ ਸੌ ਛਿਆਹਠ ਨੂੰ ਲਾਗੁਆਰਡੀਆ ਹਵਾਈ ਅੱਡੇ ਤੇ ਦਰਜ ਕੀਤੇ ਗਏ ਇੱਕ ਸੌ ਅੱਠ ਡਿਗਰੀ ਫਾਰਨਹਾਈਟ ਦੇ ਸਭ ਤੋਂ ਉੱਚੇ ਤਾਪਮਾਨ ਤੋਂ ਤਾਂ ਇਹ ਘੱਟ ਸੀ। ਨਿਊਯਾਰਕ ਦੇ ਐਨ ਡਬਲਯੂ ਐਸ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਇਹ ਜਾਣਕਾਰੀ ਦਿੱਤੀ ਕਿ ਇਹ ਕੋਈ ਸਭ ਤੋਂ ਪਹਿਲੀ ਵਾਰ ਆਇਆ ਸਭ ਤੋਂ ਵੱਡਾ ਰਿਕਾਰਡ ਪੱਧਰ ਤੇ ਉੱਚਾ ਤਾਪਮਾਨ ਨਹੀਂ ਸੀ। ਫਲੋਰੀਡਾ ਦੇ ਸਨਸ਼ਾਈਨ ਸਟੇਟ ਦੇ ਵਿੱਚ ਟੈਂਪਾ ਨੇ ਸੌ ਡਿਗਰੀ ਫਾਰਨਹਾਈਟ ਨੂੰ ਟੱਚ ਕੀਤਾ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਇਹ ਨੜਿਨਵੇਂ ਡਿਗਰੀ ਫਾਰਨਹਾਈਟ ਦੇ ਪਿਛਲੇ ਰਿਕਾਰਡ ਨੂੰ ਤੋੜ ਕੇ ਇੱਕ ਡਿਗਰੀ ਅੱਗੇ ਵਧ ਗਿਆ। ਕੈਨੇਡਾ ਦੇ ਵੱਡੇ ਹਿੱਸੇ ਵੀ ਗਰਮੀ ਦੀ ਲਪੇਟ ਦੇ ਵਿੱਚ ਨੇ। ਪੂਰਬੀ ਤੱਟ ਤੇ British Columbia, Alberta, Prairies, Ontario ਤੇ ਨੋਵਾ ਸਕੋਸ਼ੀਆ ਦੇ ਕੁਝ ਹਿੱਸਿਆਂ 'ਚ ਗਰਮੀ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
America ਨੇ ਭਾਰਤ ਉੱਤੇ ਪੱਚੀ ਫੀਸਦੀ ਲਗਾਇਆ ਟੈਰਿਫ, ਇੱਕ ਅਗਸਤ ਤੋਂ ਅਮਰੀਕੀ ਟੈਰਿਫ ਹੋਣਗੇ ਪ੍ਰਭਾਵੀ। ਰੂਸ ਦੇ ਭੂਚਾਲ ਤੋਂ ਬਾਅਦ ਅਮਰੀਕਾ ਦੇ ਵਿੱਚ ਐਡਵਾਈਜ਼ਰੀ ਜਾਰੀ, ਸੁਨਾਮੀ ਲਹਿਰਾਂ ਦੀ ਮਾਰ ਤੋਂ ਬਚਣ ਲਈ ਕਿਹਾ। ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਧਿਆ ਗਰਮੀ ਦਾ ਕਹਿਰ, ਘਰ ਦੇ ਅੰਦਰ ਰਹਿਣ ਦੀ ਲੋਕਾਂ ਨੂੰ ਦਿੱਤੀ ਸਲਾਹ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।